ਬਾਈ ਸਤਿ ਸ੍ਰੀ ਅਕਾਲ ਜੀ। ਤੁਹਾਡੇ ਨਾਲ ਨਾ ਬਾਈ ਇੱਕ ਗੱਲ ਕਰਨੀ ਹੈ। ਬਸ ਮੈਂ ਜਾਣਨਾ ਹੀ ਆ ਕਿ ਇਹ ਤੁਹਾਡੇ ਵੀ ਕਿਤੇ ਆਸ-ਪਾਸ, ਤੁਹਾਡੇ ਵੀ ਰਿਲੇਟਿਵ ਵਿੱਚ ਹੁੰਦੇ ਆ ਇਸ ਤਰ੍ਹਾਂ ਦੇ ਬੰਦੇ, ਜਾਂ ਫਿਰ ਇਹ ਸਾਡੇ ਵਰਗਿਆਂ ਨੂੰ ਇਹ ਟੱਕਰਦੇ ਆ। ਜਦੋਂ ਨਾ ਕੋਈ ਜੁਆਇੰਟ ਪਰਿਵਾਰ ਹੁੰਦੇ ਆ, ਵੱਡੇ ਪਰਿਵਾਰ ਹੁੰਦੇ ਆ ਜਿਹੜੇ, ਉਹ ਹੌਲੀ ਹੌਲੀ ਵੱਧਦੇ ਫੁੱਲਦੇ ਆ, ਵਿੱਚੋਂ ਮੁੰਡੇ ਵਿਆਹੇ ਜਾਂਦੇ ਆ, ਕੁੜੀਆਂ ਵਿਆਹੀਆਂ ਜਾਂਦੀਆਂ, ਉਹ ਫਿਰ ਇੱਕ ਘਰ ਚੋਂ ਕਈ ਘਰ ਬਣ ਜਾਂਦੇ ਆ। ਜੇ 10-12 ਮੁੰਡੇ ਆ ਇੱਕ ਪਰਿਵਾਰ ਦੇ, ਜਦੋਂ ਵਿਆਹ ਹੋ ਜਾਂਦੇ ਆ, ਫਿਰ ਉਹਨਾਂ ਦੇ 10-12 ਘਰ ਬਣ ਜਾਂਦੇ ਆ। ਤਾਂ ਉਹਨਾਂ ਪਰਿਵਾਰਾਂ ਦੇ ਵਿੱਚ ਇੱਕ ਬੰਦਾ ਐਦਾਂ ਦਾ ਪੈਦਾ ਹੋ ਜਾਂਦਾ ਜਿਹੜਾ ਉਹ ਪਰਿਵਾਰ ਦੇ ਏਕੇ ਨੂੰ ਖਤਮ ਕਰਨ ਲੱਗ ਜਾਂਦਾ। ਘੁਣ ਮੰਗਣਾ, ਜਿੱਦਾਂ ਲੱਕੜ ਨੂੰ ਘੁਣ ਖਾ ਜਾਂਦਾ ਨਾ, ਐਸੇ ਤਰ੍ਹਾਂ ਰਿਸ਼ਤਿਆਂ ਨੂੰ ਉਹ ਇੱਕ ਬੰਦਾ ਸਾਰੇ ਰਿਸ਼ਤਿਆਂ ਦੀ ਤਹਿਸ ਨਹਿਸ ਕਰ ਦਿੰਦਾ। ਉਹ ਬੰਦਾ ਜਿਹਦੇ ਵੀ ਘਰ ਵਿੱਚ ਜਾਂਦਾ ਏ, ਪਰਿਵਾਰ ਚੋਂ ਜਿਹੜੇ ਵੀ ਘਰ 'ਚ ਜਾਂਦਾ, ਉੱਥੇ ਕਲੇਸ਼ ਸ਼ੁਰੂ ਹੋ ਜਾਂਦਾ। ਉਹ ਚਾਹੇ ਕੁਛ ਵੀ ਨਾ ਬੋਲੇ ਆਪਣੇ ਮੂੰਹੋਂ, ਉਹਦਾ ਪੈੜਾ ਹੀ ਇੱਦਾਂ ਦਾ ਹੁੰਦਾ ਏ। ਉਹ ਕੁਦਰਤ ਨੇ, ਰੱਬ ਨੇ ਬਣਾ ਕੇ ਇੱਦਾਂ ਦਾ ਭੇਜਿਆ ਹੁੰਦਾ ਅਤੇ ਕੁਝ ਉਹਦੇ ਲੱਛਣ ਇੱਦਾਂ ਦੇ ਹੋ ਜਾਂਦੇ ਆ। ਅੱਗੇ ਤੋਂ ਉਸ ਬੰਦੇ ਨੂੰ ਸਾਲਾ ਜੀਵਨ ਸਾਥੀ ਵੀ ਉੱਦਾਂ ਦਾ ਹੀ ਟੱਕਰ ਜਾਂਦਾ। ਇਹ ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਬੰਦਾ ਜਿੱਦਾਂ ਦਾ ਆਪ ਹੁੰਦਾ ਏ, ਉਹਨੂੰ ਜੀਵਨ ਸਾਥੀ ਸੇਮ ਉੱਦਾਂ ਦਾ ਹੀ ਮਿਲਦਾ ਉਹਦੀ ਸੋਚ ਵਾਲਾ ਹੀ। ਜੇ ਨਾ ਵੀ ਮਿਲੇ, ਅਗਰ ਬੰਦਾ ਸਹੀ ਹੋਊਗਾ ਨਾ, ਤਾਂ ਉਹਦੀ ਸੋਚ ਉੱਦਾਂ ਦੀ ਓ ਬਣ ਜਾਂਦੀ ਆ। ਅਗਰ ਗਲਤ ਹੋਊਗਾ ਤਾਂ ਜੀਵਨ ਸਾਥੀ ਵੀ ਉੱਦਾਂ ਦਾ ਹੀ ਬਣ ਜਾਂਦਾ। ਉਹ ਬੰਦੇ ਦਾ ਤੁਸੀਂ ਜਿੰਨਾ ਮਰਜ਼ੀ ਕਰ ਲਓ, ਉਹਨੇ ਆਖਰ ਨੂੰ ਵੱਢਣੀਆਂ ਤੁਹਾਡੀਆਂ ਜੜ੍ਹਾਂ ਹੀ ਆ। ਜਿੰਨਾ ਮਰਜ਼ੀ ਤੁਸੀਂ ਉਹਨੂੰ ਖਿਲਾ ਲਓ, ਜਿੰਨਾ ਮਰਜ਼ੀ ਤੁਸੀਂ ਉਹਨੂੰ ਪਿਆਰ ਕਰ ਲਓ, ਜਿੰਨਾ ਮਰਜ਼ੀ ਤੁਸੀਂ ਉਹਦਾ ਬਣਾ ਦਿਓ, ਉਹ ਕਿਸੇ ਦਾ ਮਿੱਤ ਨਹੀਂ ਹੁੰਦਾ। ਸੋ ਜਦੋਂ ਵੀ ਉਹ ਕਿਸੇ ਵੀ ਘਰ ਦੇ ਵਿੱਚ ਜਾਂਦਾ ਏ, ਪਹਿਲੀ ਤਾਂ ਗੱਲ ਆ, ਉਹ ਇਕੱਠੇ ਪਰਿਵਾਰ ਨਾਲ ਨਹੀਂ ਕਦੇ ਵੀ ਵਰਤਦਾ। ਜਿਹੜੇ ਇੱਦਾਂ ਦੇ ਬੰਦੇ ਹੁੰਦੇ ਆ ਨਾ, ਉਹ ਸਾਰੇ ਪਰਿਵਾਰ ਨਾਲ ਇਕੱਠੇ ਨਾਲ ਨਹੀਂ ਵਰਤਦੇ। ਉਹ ਇੱਕ ਬੰਦੇ ਨੂੰ ਤੋੜ ਕੇ ਤਾਂ ਦੂਜੇ ਨਾਲ ਵਰਤੂਗੇ, ਯਾਨੀ ਕਿ ਇੱਕ ਭਾਈ ਦੀ ਪਹਿਲਾਂ ਭਾਈ ਨਾਲ ਫਿੱਕ ਪਵਾਉਂਗੇ, ਫਿਰ ਉਹ ਦੂਜੇ ਨਾਲ ਵਰਤੂਗੇ। ਜਦੋਂ ਦੂਜੇ ਭਾਈ ਨੂੰ ਪਤਾ ਲੱਗਦਾ ਹੈ ਕਿ ਇਸ ਬੰਦੇ ਨੇ ਮੇਰੀ ਫਿੱਕ ਪਵਾਈ ਆ, ਤਾਂ ਹੌਲੀ ਹੌਲੀ ਫਿਰ ਉਹਦੀਆਂ ਜੜ੍ਹਾਂ ਵੱਢੂਗੇ, ਤਾਂ ਤੀਜੇ ਕੋਲ ਜਾਊਗੇ ਫਿਰ ਉਹ। ਯਾਨੀ ਕਿ ਇੱਦਾਂ ਦੇ ਬੰਦੇ ਜਿਹੜੇ ਹੁੰਦੇ ਆ ਨਾ ਬਾਈ, ਉਹ ਇਕੱਠੇ ਪਰਿਵਾਰ ਨਾਲ ਨਹੀਂ ਵਰਤਦੇ, ਉਹ ਪਰਿਵਾਰ ਨੂੰ ਤੋੜ ਕੇ ਅਲੱਗ-ਅਲੱਗ ਉਹਨਾਂ ਨਾਲ ਵਰਤਦੇ ਆ। ਫਿਰ ਉਹਨਾਂ ਦੇ ਵਿੱਚ ਨਫ਼ਰਤ ਦੇ ਬੀਜ ਬੋਂਦੇ ਆ, ਉਹ ਪਰਿਵਾਰ ਨੂੰ ਆਪਸ ਵਿੱਚ ਦੁਸ਼ਮਣ ਬਣਾ ਦਿੰਦੇ ਆ। ਲੇਕਿਨ ਜਦ ਕੋਈ ਦੁੱਖ ਤਕਲੀਫ ਆਉਂਦਾ ਹੈ ਨਾ, ਤਾਂ ਪਰਿਵਾਰ ਦੇ ਵਿੱਚ ਜ਼ਰੂਰਤ ਵੱਡਿਆਂ ਦੀ ਓ ਪੈਂਦੀ ਆ। ਜਿਹੜੇ ਟੁੱਟਣੇ ਵਾਲੇ ਹੁੰਦੇ ਆ, ਜਿਹੜੇ ਉਸ ਬੰਦੇ ਦੇ ਮਗਰ ਲੱਗਣੇ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਸਮਝ ਫੇਰ ਆਉਂਦੀ ਆ, ਕਿਉਂਕਿ ਇਹ ਜਿਹੜੀ ਜ਼ਿੰਦਗੀ ਆ ਨਾ, ਬਹੁਤ ਛੋਟੀ ਜਿਹੀ ਆ।
ਤੇ ਕੁਝ ਵੱਡੇ ਵੀ ਇੱਦਾਂ ਦੇ ਹੁੰਦੇ ਆ, ਉਹ ਉਹਨਾਂ ਮਗਰ ਲੱਗ ਜਾਂਦੇ ਆ ਸਾਲਿਆਂ ਮਗਰ। ਬਸ ਉਹ ਜਿਸ ਬੰਦੇ ਨੂੰ ਗੂੰ ਧੋਣ ਦਾ ਪਤਾ ਨਹੀਂ ਹੈਗਾ, ਖਾਣ ਦਾ ਪਤਾ ਨਹੀਂ ਹੈ, ਪੀਣ ਦਾ ਨਹੀਂ ਪਤਾ, ਪਹਿਨਣ ਦਾ ਨਹੀਂ ਪਤਾ, ਸਾਲੇ ਉਹਦੇ ਮਗਰ ਲੱਗ ਜਾਂਦੇ ਆ। ਬਸ ਮੇਰੀ ਇਹੀ ਬੇਨਤੀ ਹੈ ਕਿ ਬਾਈ ਇੱਦਾਂ ਦੇ ਦੋਗਲੇ ਬੰਦਿਆਂ ਤੋਂ ਨਾ ਬਚ ਕੇ ਰਿਹਾ ਕਰੋ ਯਾਰ। ਇਹ ਬਣੇ ਬਣਾਏ ਰਿਸ਼ਤੇ ਖਤਮ ਕਰ ਦਿੰਦੇ ਆ ਸਾਲੇ। ਇਹ ਆਪ ਤਾਂ ਕੁਛ ਕਰ ਨਹੀਂ ਸਕਦੇ, ਬਸ ਜਿਹੜੇ ਬਣੇ ਹੋਏ ਰਿਸ਼ਤੇ ਹੁੰਦੇ ਆ ਨਾ, ਉਹਨਾਂ ਰਿਸ਼ਤਿਆਂ ਨੂੰ ਖਤਮ ਕਰ ਦਿੰਦੇ ਆ ਬਾਈ ਇਹ। ਇਹ ਹਰ ਪਰਿਵਾਰ ਦੇ ਵਿੱਚ ਇੱਦਾਂ ਦੇ ਬੰਦੇ ਹੁੰਦੇ ਆ, ਹਰ ਮੁਹੱਲੇ 'ਚ ਹੁੰਦੇ ਆ, ਹਰ ਗਲੀ 'ਚ ਹੁੰਦੇ ਆ, ਹਰ ਸ਼ਹਿਰ 'ਚ ਹੁੰਦੇ ਆ। ਬਸ ਇੱਦਾਂ ਦੇ ਬੰਦਿਆਂ ਤੋਂ ਬਾਈ ਬਚ ਕੇ ਰਿਹਾ ਕਰੋ, ਕਿਉਂਕਿ ਰਿਸ਼ਤੇ ਬਣਾਉਣੇ ਬਹੁਤ ਔਖੇ ਆ, ਤੋੜਨ ਨੂੰ ਤਾਂ ਇੱਕ ਮਿੰਟ ਲੱਗਦਾ, ਪਰ ਇੱਦਾਂ ਦੇ ਬੰਦੇ ਕਿਸੇ ਦੇ ਨਹੀਂ ਹੁੰਦੇ। ਉਹ ਆਪ ਸਾਈਡ 'ਤੇ ਹੋ ਜਾਂਦੇ ਆ, ਸਾਈਡ 'ਤੇ ਹੋ ਕੇ ਵੀ ਫਿਰ ਉਹ ਤੁਹਾਡੀਆਂ ਸਾਰਿਆਂ ਦੀਆਂ ਜੜ੍ਹਾਂ ਵੱਢਦੇ ਆ। ਧੰਨਵਾਦ।